ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਅਸੀਂ ਮਾਸੀ
ਸਤਿ ਸ਼੍ਰੀ ਅਕਾਲ ਪੁੱਤਰ ਜੀ। ਆ ਜਾਓ ਆ ਜਾਓ। ਸੇਵਕ।
ਹਾਂਜੀ।
ਆ ਜਾ ਬੇਟਾ, ਪ੍ਰਾਹੁਣੇ ਆਏ ਤੇਰੇ।
ਵਾਹ ਜੀ ਵਾਹ। ਉਹ ਤਾਂ ਕਹਿੰਦੀ ਸੀ ਆਉਣਾ ਨਹੀਂ ਇਹ ਕਿੱਥੋਂ ਆ ਗਏ?
ਆਓ ਬੇਟੇ, ਬੈਠੋ।
ਆਏ ਜੇ ਤੇ ਫਿਰ ਆਓ।
ਬੈਠੋ, ਆ ਜਾਓ, ਆ ਜਾਓ, ਆ ਜਾਓ, ਬੈਠੋ ਬੈਠੋ ਬੈਠੋ।
ਤੁਸੀਂ ਰੁਕੋ 2 ਮਿੰਟ, ਮੈਂ ਆਇਆ ਜੇ।
ਸੇਵਕ, ਸਿਮਰਤ ਨੂੰ ਬੁਲਾਈ ਜਰਾ।
ਬਸ ਆ ਗਈ ਹੋ ਗਈ।
ਗਗਨ, ਆਕੜ ਵੇਖੀ ਕਿੰਨੀ ਇਹਦੀ। ਸਿੱਧੇ ਮੂੰਹ ਗੱਲ ਵੀ ਨਹੀਂ ਕਰਦਾ, ਨਾ ਤੁਹਾਡੇ ਨਾਲ ਹੱਥ ਮਿਲਾਇਆ ਤੇ ਨਾ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ ਕਿ ਦੀਦੀ ਸਤਿ ਸ਼੍ਰੀ ਅਕਾਲ। ਇਹਨੂੰ ਤੇ ਇੰਨੀ ਅਕਲ ਨਹੀਂ ਆ ਕਿ ਕੋਈ ਘਰ ਆਇਆ ਵਾ ਤੇ ਉਹਦੀ ਰਿਸਪੈਕਟ ਕਿੱਦਾਂ ਕਰਨੀ ਆ।
ਅਕਲ ਦਿੱਤੀ ਨਹੀਂ ਕਿਸੇ ਨੇ।
ਸਿਮਰਤ ਠੀਕ ਹੀ ਕਹਿੰਦੀ ਆ ਸਾਰਾ ਕੁਝ।
ਅਕਲ ਦਿੱਤੀ ਨਹੀਂ ਕਿਸੇ ਨੇ, ਜੇ ਅਕਲ ਦਿੱਤੀ ਹੋਵੇ ਤੇ ਘਾਟਾ ਕਾਹਦਾ। ਚੱਲ ਕੋਈ ਨਹੀਂ ਆਪਾਂ ਨੂੰ ਕੀ।
ਦੇਖਿਆ ਮਾਸੀ, ਆਏ ਕਿ ਨਹੀਂ ਮਗਰ ਮਗਰ ਉਹਦੇ ਭੱਜੇ ਭੱਜੇ। ਮੈਨੂੰ ਲੱਗਦਾ ਦੋਵੇਂ ਮਾਫੀ ਮੰਗਣਗੇ, ਉਹ ਵੀ ਮੇਰੇ ਪੈਰਾਂ 'ਚ। ਇੱਕ ਪੈਰ ਤੇ ਨਹੀਂ, ਦੋਵਾਂ ਪੈਰਾਂ ਤੇ ਡਗਾ ਕੇ ਮਾਫੀ ਮੰਗਾਉਂਗਾ ਜੀ।
ਚਲ ਵੇਖੋ ਤੁਸੀਂ ਪਹਿਲੇ ਕਰਨ ਕੀ ਆਏ ਨੇ।
ਕੋਈ ਨਹੀਂ ਪੁੱਛਦਾ ਮੈਨੂੰ ਤੇ ਕੀ ਦੱਸਾਂ ਹੁਣ।
ਚੱਲ।
ਕੀ ਗੱਲ?
ਆਜੋ, ਮੇਰੇ ਗੁਨੇਗਾਰ ਆਏ ਨੇ।
ਕੌਣ?
ਜਿਨ੍ਹਾਂ ਤੋਂ ਮੈਂ ਮਾਫੀ ਮੰਗਾਉਣੀ ਆ, ਦੋਨਾਂ ਕੋਲੋਂ ਮਾਫੀ ਮੰਗਾਉਣੀ ਹੁਣ ਮੈਂ। ਤੇ ਤੂੰ ਵਿੱਚ ਬੋਲੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਇਹ ਹੁਣ ਦੋਵੇਂ ਆਏ ਨਾ, ਮਾਫੀ ਹੁਣ ਦੋਵੇਂ ਮੰਗਣਗੇ।
ਉਹ ਜਾਓ ਜਾ ਕੇ ਨਾ ਕੋਈ ਚੱਜ ਦੀ ਸੋਚ ਰੱਖਿਆ ਕਰੋ। ਉਹ ਮਾਫੀ ਮੰਗਣ ਨਹੀਂ ਆਈ, ਉਹਨਾਂ ਨੂੰ ਮੈਂ ਸੱਦਿਆ ਵਾ।
ਕੋਈ ਨਹੀਂ, ਜਿੱਦਾਂ ਵੀ ਆ, ਆਏ ਤੇ ਸਹੀ, ਹੁਣ ਮਾਫੀ ਮੰਗ ਕੇ ਜਾਣਗੇ ਇੱਥੋਂ। ਸਿਮਰਤ,
ਪਾਣੀ ਲੈ ਕੇ ਆਵਾਂ ਤੁਹਾਡੇ ਲਈ?
ਨਹੀਂ ਕੋਈ ਲੋੜ ਨਹੀਂ ਪਾਣੀ ਦੀ।
ਮੇਰੀ ਵੀ ਸੁਣ ਲਓ। ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਇਹ ਉਦੋਂ ਮਾਫੀ ਮੰਗਣ ਆ ਜਾਂਦੇ ਤੇ ਤੈਨੂੰ ਐਵੇਂ ਮੋੜ ਘੋੜਦੇ ਨੇ ਪੈਂਦੇ, ਕਦੀ ਜਾਣਾ ਕਦੀ ਆਉਣਾ, ਐਵੇਂ ਇੰਨੇ ਚਿਰ ਦੀ ਤੂੰ ਲਮਕੀ ਪਈ ਆ। ਉਦਣ ਹੀ ਮਾਫੀ ਮੰਗਣ ਆ ਜਾਂਦੇ ਤੇ ਵਧੀਆ ਨਹੀਂ?
ਮੈਂ ਤੁਹਾਨੂੰ ਪਹਿਲਾਂ ਕੀ ਕਿਹਾ, ਉਹ ਮਾਫੀ ਮੰਗਣ ਨਹੀਂ ਇੱਥੇ ਆਏ, ਉਹਨਾਂ ਨੂੰ ਮੈਂ ਸੱਦਿਆ ਸਿਰਫ ਮਿਲਣ ਲਈ, ਨਾ ਕਿ ਮਾਫੀ ਮੰਗਣ ਲਈ।
ਸੇਵਕ, ਮੇਰੀ ਸੁਣ ਗੱਲ ਧਿਆਨ ਨਾਲ।
ਤੂੰ ਕੁੜੀ ਨਾਲ ਚੰਗਾ ਨਹੀਂ ਕਰਨ ਡਿਆ। ਵੇਖ, ਤੇਰੇ ਨਾਲ ਵਿਆਹੀ ਆ ਉਹ। ਉਹਨੂੰ ਖੁਸ਼ ਰੱਖਣ ਦਾ ਕੰਮ ਤੇਰਾ ਆ। ਵਾਰ-ਵਾਰ ਤੂੰ ਉਹਨੂੰ ਪੇਕੇ ਭੇਜ ਦਿੰਨਾ ਵਾ ਲੜਾਈ ਕਰਕੇ। ਨਾਲੇ ਮਾਫੀ ਮੰਗਣ ਵਾਲੀ ਕਿਹੜੀ ਏਡੀ ਗੱਲ ਹੋ ਗਈ ਆ ਦੱਸ। ਉਦੋਂ ਤੂੰ ਹੀ ਗੱਲ ਸਟਾਰਟ ਕੀਤੀ ਸੀ ਨਾ। ਗਗਨ ਨੇ ਗੱਲ ਸਟਾਰਟ ਨਹੀਂ ਕੀਤੀ, ਨਾ ਮੈਂ ਕੀਤੀ ਸੀ। ਮੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਸੀ ਪਤਾ। ਅਸੀਂ ਤੇ ਤੁਹਾਡੇ ਮੂੰਹੋਂ ਇਹ ਪਹਿਲੀ ਗੱਲ ਸੁਣੀ ਆ ਕਿ ਤੁਹਾਡੇ 'ਚ ਅਣਬਣ ਚੱਲਣ ਡਈ ਆ। ਤੇ ਜੇ ਉੱਥੇ ਸਾਰੀ ਗੱਲ ਕਲੀਅਰ ਤੁਸੀਂ ਕੀਤੀ ਆ ਤੇ ਮੇਰੀ ਉਹ ਛੋਟੀ ਭੈਣ ਆ। ਮੈਂ ਬਸ ਇੰਨਾ ਹੀ ਕਿਹਾ ਸੀ ਕਿ ਦੋਵੇਂ ਜਿਹੜੇ ਆ ਆਪਣੀ ਲਾਈਫ 'ਚ ਸਹੀ ਰਹੋ, ਅੰਡਰਸਟੈਂਡਿੰਗ ਕਰੋ ਆਪਣੀ ਲਾਈਫ ਦੀ ਤੇ ਪਰਿਵਾਰ 'ਚ ਸੁਖੀ ਵਸੋ। ਇਸ ਤੋਂ ਵੱਧ ਮੈਂ ਕੋਈ ਗੱਲ ਨਹੀਂ ਕੀਤੀ। ਜਦੋਂ ਤੂੰ ਮੈਨੂੰ ਉੱਚਾ ਬੋਲਿਆ ਥੋੜਾ ਜਿਹਾ, ਫੇਰ ਗਗਨ ਨੂੰ ਗੁੱਸਾ ਆਇਆ। ਫੇਰ ਗਗਨ ਨੇ ਤੈਨੂੰ ਇੰਨੀ ਗੱਲ ਕਹੀ ਕਿ ਸੇਵਕ ਉਹ ਤੇਰੇ ਤੋਂ ਵੱਡੀ ਆ ਤੇ ਤੂੰ ਉਹਦੇ ਨਾਲ ਏਦਾਂ ਗੱਲ ਨਾ ਕਰ। ਮਾਸੀ ਜੀ, ਤੁਸੀਂ ਤੇ ਵੱਡੇ ਹੋ, ਚੱਲ ਮੈਂ ਮੰਨਦੀ ਉਹਦੀ ਹੱਲੇ ਉਮਰ ਇੰਨੀ ਵੱਡੀ ਨਹੀਂ ਆ, ਪਰ ਤੁਸੀਂ ਤੇ ਉਹਨੂੰ ਸਮਝਾ ਸਕਦੇ ਹੋ ਨਾ ਇਹ ਜੋ ਕੁਛ ਕਰਦਾ ਵਾ। ਕੁੜੀ ਨੂੰ ਖੂਨ ਦੇ ਅੱਥਰੂ ਰਵਾਉਂਦਾ ਵਾ ਰੋਜ਼। ਆ ਚੰਗਾ ਲੱਗਦਾ ਵਾ? ਚਾਰ ਦਿਨ ਵਿਆਹ ਨੂੰ ਨਹੀਂ ਹੋਏ, ਬੋਰੀ ਬਿਸਤਰਾ ਚੁੱਕ ਕੇ ਪੇਕੇ ਤੁਰ ਪੈਂਦੀ ਆ ਉਹ।
ਸ਼ਮੀ ਤੁਸੀਂ ਉਹਦੀਆਂ ਹੀ ਸੁਣੀਆਂ ਨੇ ਨਾ। ਤੁਹਾਨੂੰ ਕੀ ਪਤਾ ਤੁਹਾਡੀ ਕੁੜੀ ਦੀ ਕਿੰਨੀ ਕੁ ਜ਼ਬਾਨ ਵਧੀ ਹੋਈ ਹੈ। ਗਿੱਠ ਗਿੱਠ ਦੀ ਜ਼ਬਾਨ ਵਧੀ ਹੋਈ ਹੈ। ਹਰ ਗੱਲ ਦੇ ਉਹਨੇ ਅੱਗੇ 10 ਜਵਾਬ ਨਾ ਜਦੋਂ ਤੱਕ ਉਹ ਦੇ ਲਵੇ ਚੁੱਪ ਕਰਕੇ ਬਹਿੰਦੀ ਨਹੀਂ। ਚਲੋ ਕੋਈ ਗੱਲ ਨਹੀਂ ਉਹ ਵੀ ਠੀਕ ਹੈ ਕੋਈ ਗੱਲ ਨਹੀਂ ਦੋਵਾਂ ਜੀਆਂ 'ਚ ਆਪਸ ਵਿੱਚ ਗੱਲਾਂ ਹੁੰਦੀਆਂ ਨੇ। ਲੇਕਿਨ ਮੇਰੀ ਇੱਕ ਗੱਲ ਸੁਣੋ ਉਸ ਦਿਨ ਜੇ ਉਹ ਗਿਆ ਏ ਠੀਕ ਹੈ ਤੇ ਪਟਵਾਰੀ ਉਹ ਪਟਵਾਰੀ ਸਾਹਿਬ ਕੋਲ ਤੇ ਜੇ ਇਹ ਅਗਰ ਮਾਫੀ ਉਹਨੂੰ ਬਹਿਣ ਵਾਸਤੇ ਕਹਿ ਦਿੰਦਾ ਤੇ ਕੋਈ ਹਰਜ ਨਹੀਂ ਸੀ। ਗਗਨ ਤੁਸੀਂ ਉਹਨੂੰ ਬਹਿਣ ਵਾਸਤੇ ਵੀ ਨਹੀਂ ਕਿਹਾ ਹੈਗਾ।
ਮਾਸੀ ਮੈਂ ਉਦਣ ਬਹਿਣ ਨੂੰ ਇਹਨੂੰ ਕਹਿ ਦੇਣਾ ਸੀ ਗਾੜੀਆਂ ਮੈਨੂੰ ਆਣ ਕੇ ਭਲਾ ਕੀ ਗੱਲਾਂ ਸੁਣਾਉਂਦਿਆ ਆਏ ਤੂੰ ਇੱਥੇ ਨੌਕਰ ਲੱਗਾ ਵਾ ਮੈਂ ਤੇਰੀ ਤਨਖਾਹ ਵਧਾ ਦੂੰਗਾ ਜੇ ਕਰ ਦੂੰ ਮੈਨੂੰ ਉਦੋਂ ਵੀ ਟੀਚਰਾਂ ਕਰੀ ਜਾਂਦਾ ਸੀ। ਦੱਸ ਇਹਨੂੰ ਗੁੱਸਾ ਆਉਂਦਾ ਮੇਰਾ ਮੈਂ ਇਹਨੂੰ ਬੋਲਿਆ ਤੇ ਜਦੋਂ ਮੈਨੂੰ ਇਹਨੇ ਬੋਲਿਆ ਸੀ ਉੱਥੇ ਮੈਨੂੰ ਨਹੀਂ ਗੁੱਸਾ ਆਉਂਦਾ।
ਚਲੋ ਮੇਰੀ ਗੱਲ ਸੁਣੋ ਤੁਸੀਂ ਵੱਡੇ ਹੋ ਤੁਸੀਂ ਕਲੇਸ਼ ਦਾ ਨਿਬੇੜਾ ਕਰਨਾ ਹੈ ਕਿ ਕਲੇਸ਼ ਵਧਾਣਾ ਜੇ? ਪਹਿਲਾਂ ਤਾਂ ਮੈਨੂੰ ਤੁਸੀਂ ਇਹ ਦੱਸੋ ਤੁਸੀਂ ਇੱਥੇ ਕਲੇਸ਼ ਵਧਾਉਣ ਆਏ ਜੇ ਕਿ ਕਲੇਸ਼ ਖਤਮ ਕਰਨ ਆਏ ਜੇ?
ਅਸੀਂ ਮਾਸੀ ਕਲੇਸ਼ ਦਾ ਨਿਬੇੜਾ ਹੀ ਕਰਨਾ ਆ।
ਨਿਬੇੜਾ ਕਰਨ ਆਏ ਹੋ ਨਾ ਫਿਰ ਇਹ ਜਿਵੇਂ ਨਿਬੇੜਾ ਹੁੰਦਾ ਨਾ ਇਹਨੂੰ ਪੁੱਤਰ ਉਦਾਂ ਕਰੋ ਗਗਨ।
ਹਾਂ।
ਇਹਨੂੰ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਗੱਲਾਂ ਕਰਕੇ ਵਧਣਾ ਜੇ।
ਮਾਸੀ ਤੁਸੀਂ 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 ਵੱਡੇ ਨਾ। ਤੁਸੀਂ ਵੱਡੇ ਜੇ ਨਾ ਤੁਸੀਂ ਦੱਸੋ ਕੁੜੀ ਨੂੰ ਰੱਖਣਾ ਕਿ ਨਹੀਂ ਰੱਖਣਾ?
ਇਹ ਦੇਖੋ ਇਹ ਇਹਨਾਂ ਦੋਵਾਂ ਜੀਆਂ ਦੀ ਆਪਸ ਵਿੱਚ ਇਹਦੇ 'ਚ ਨਹੀਂ ਮੈਂ ਕੁਝ ਕਹਿ ਸਕਦੀ ਨਾ ਮੈਂ ਉਹਨੂੰ ਜਾਣ ਵਾਸਤੇ ਕਹਿੰਨੀ ਆ। ਹਾਂ ਜਦੋਂ ਜਾਂਦੀ ਏ ਮੈਂ ਉਹਨੂੰ ਰੋਕਦੀ ਜ਼ਰੂਰ ਆ। ਉਹਨੂੰ ਪੁੱਛੋ ਤੁਹਾਡੀ ਕੁੜੀ ਤੁਹਾਡੇ ਮੂੰਹ ਤੇ ਬੈਠੀ ਏ ਉਹਨੂੰ ਮੈਂ ਨਹੀਂ ਸਮਝਾਇਆ। ਸਿਮਰਤ ਆਪਣਾ ਘਰ ਵੇਖ ਕੇ ਚੱਲੀ ਸਿਮਰਤ ਆਪਣਾ ਘਰ ਵੇਖ ਕੇ ਚੱਲੀ ਇਹਨੂੰ ਮੈਂ ਨਹੀਂ ਕਹਿੰਦੀ।
ਮਾਸੀ ਜੀ।
ਮਾਸੀ ਜੀ ਘਰ ਤਦ ਵੇਖਿਆ ਜਾਂਦਾ ਜਿੰਨੇ ਘਰ ਵਸਾਉਣਾ ਹੋਵੇ। ਮੈਂ ਤੁਹਾਡੇ ਨਾਲ ਰਹਿ ਕੇ ਕੀ ਕਰਾਂ? ਤੁਸੀਂ ਦੱਸੋ।
ਅੱਛਾ ਨਹੀਂ ਤੂੰ ਘਰ ਵਸਾਣਾ ਹੀ ਨਹੀਂ। ਬਸ ਤੇ ਤੁਹਾਡੀ ਕੁੜੀ ਦਾ ਘਰ ਹੀ ਨਹੀਂ ਵਸਾਣਾ।
ਮੇਰੀ ਗੱਲ ਮਾਸੀ ਜੀ ਮੇਰੀ ਗੱਲ ਸੁਣੋ ਪਹਿਲਾਂ ਤੁਸੀਂ। ਮੈਂ ਘਰ ਵਸਾ ਕੇ ਇਕੱਲੀ ਕੀ ਕਰੂੰ? ਜੇ ਬੰਦਾ ਹੀ ਨਹੀਂ ਮੈਨੂੰ ਰੱਖਣਾ ਚਾਹੁੰਦਾ ਤੇ ਮੈਂ ਇੱਥੇ ਰਹਿ ਕੇ ਕੀ ਕਰੂੰਗੀ? ਜਿਹਦੇ ਨਾਲ ਮੈਂ ਲਾਵਾ ਲਈਆਂ ਵਾ ਉਹ ਨਹੀਂ ਰੱਖਣਾ ਚਾਹੁੰਦਾ।
ਤੂੰ ਆਪ ਹੀ ਨਹੀਂ ਰਹਿਣਾ ਚਾਹੁੰਦੀ।
ਮੈਂ ਤੁਹਾਡੇ ਰਹਿਣ ਤੇ ਇੱਥੇ ਕੀ ਕ- ਤੁਸੀਂ ਮੈਨੂੰ ਕਹਿੰਦੇ ਸਿਮਰਤ ਰਹਿ ਪਾ ਕੀ ਰਵਾਂ ਮੈਂ ਇੱਥੇ?
ਤੇ ਉਹਨੇ ਛੋਟੀ ਤੈਨੂੰ ਗੱਲ ਕਹੀ ਸੀ ਵੀ ਭਾਜੀ ਮੈਨੂੰ ਸੌਰੀ ਫੀਲ ਕਰ ਲੈਣ।
ਤੇ ਕੋਈ ਗੱਲ ਨੀ, ਫਿਰ ਕੀ ਹੋ ਗਿਆ?
ਮਾਸੀ ਜੀ ਇੱਕ ਮਿੰਟ।
ਉਹ ਕਿਹੜੀ ਗੱਲ ਦੀ ਸੌਰੀ ਮੰਗਦੇ ਤੁਹਾਡੇ ਕੋਲ?
ਸਿਮਰਤ ਖਲੋਇਆ। ਮਾਸੀ ਜੀ ਸੋਰੀ ਤੇ ਤਾਂ ਮੰਗੇ ਨਾ ਗਗਨ, ਜੇ ਉਹਨੇ ਕੋਈ ਗਲਤੀ ਕੀਤੀ ਹੋਵੇ। ਫਿਰ ਮੇਰੀ ਗੱਲ ਸੁਣੋ, ਮੈਂ ਸੋਰੀ ਮੰਗਣ ਆਉਣ ਲੱਗੀ ਸੀ ਤੁਹਾਡੇ ਘਰ, ਸਿਰਫ ਇਸ ਕਰਕੇ ਕਿ ਮੇਰੀ ਭੈਣ ਦਾ ਘਰ ਵਸਦਾ ਰਵੇ। ਜੇ ਮੈਂ ਸੋਰੀ ਮੰਗ ਲੂੰਗੀ, ਮੈਂ ਛੋਟੀ ਨਹੀਂ ਹੋ ਜਾਊਂਗੀ। ਨਾ ਮੈਂ ਆਪਣੇ ਆਦਮੀ ਨੂੰ ਥੱਲੇ ਲੱਗਣ ਦੇਣਾ ਤੇ ਨਾ ਮੈਂ ਕਿਸੇ ਹੋਰ ਨੂੰ ਲੱਗਣ ਦੇਣਾ। ਚੱਲ ਮੈਂ ਮਾਫੀ ਮੰਗ ਲੈਨੀ ਆ, ਜਨਾਨੀਆਂ ਦੀ ਗੱਲ ਅਲੱਗ ਹੁੰਦੀ ਆ। ਮੈਂ ਸਿਮਰਤ ਨੂੰ ਫੋਨ ਕੀਤਾ, ਸਿਮਰਤ ਮੈਂ ਆਉਂਗੀ ਸੋਰੀ ਮੰਗਣ। ਪਰ ਮੈਨੂੰ ਕੁੜੀ ਨੇ ਕੀ ਦੱਸਿਆ ਕਿ ਤੁਸੀਂ ਤਾਂ ਹੋਰ ਹੀ ਪਲਾਨਿੰਗਾਂ ਕਰੀ ਬੈਠੇ ਹੋ ਕਿ ਉਹ ਜਦੋਂ ਮਾਫੀ ਮੰਗਣ ਆਊਗੀ, ਅਸੀਂ ਕਰਾਂਗੇ ਗਗਨ ਨੂੰ ਫੋਨ।
ਜਿੰਨੀ ਇਹਨੇ ਗੱਲ ਵਧਾਈ ਹੈ ਨਾ, ਓਨੀ ਗੱਲ ਹੈ ਨਹੀਂ।
ਹੈ
ਤੂੰ ਤੁਹਾ- ਤੁਹਾਨੂੰ ਇੰਜ ਲੱਗਦਾ ਨਾ ਕਿ ਜੋ ਤੇਰੀ ਭੈਣ ਕਹਿੰਦੀ ਉਹ ਸਹੀ ਹੈ। ਤੁਸੀਂ ਸੁਣੀ ਆਪਣੇ ਮੂੰਹ? ਜੋ ਨੇ ਕਹਿਤਾ ਤੁਸੀਂ ਸੱਚ ਸਮਝ ਲਿਆ।
ਮਾਸੀ ਜੀ, ਧੂਆਂ ਤਾਂ ਹੀ ਨਿਕਲਦਾ ਜੇ ਅੱਗ ਬਲਦੀ ਹੋਵੇ ਤੇ। ਲੱਗੀ ਸਮਝ? ਉਹਨੇ ਇਸ ਤੋਂ ਪਹਿਲੇ ਕਿਉਂ ਨਹੀਂ ਸਾਨੂੰ ਕਹਿਤਾ? ਮੈਂ ਤੇ ਚੰਗੀ ਭਲੀ ਮਾਫੀ ਮੰਗਣ ਆਉਣ ਲੱਗੀ ਸੀ, ਗੱਲ ਤੇ ਉਸੇ ਦਿਨ ਹੀ ਮੁੱਕ ਜਾਣੀ ਸੀ। ਇਹ ਕੁਛ ਤੁਸੀਂ ਦੋਵਾਂ ਨੇ ਪਲਾਨਿੰਗ ਕੀਤੀ, ਕੁੜੀ ਨੇ ਸੁਣੀ, ਉਹਨੇ ਮੈਨੂੰ ਰੋਕਿਆ ਵੀ ਦੀਦੀ ਇੱਥੇ ਨਾ ਆਇਓ, ਤੇ ਉਹਨੇ ਕੀਤਾ ਆਪਣੇ ਜੀਜੂ ਨੂੰ ਫੋਨ ਵੀ ਗਗਨ ਜੀਜੂ ਆਹ ਗੱਲ ਆ ਤੇ ਦੀਦੀ ਇੱਥੇ ਨਾ ਆਵੇ। ਉਹ ਤੇ ਸਾਡੇ ਘਰੇ ਕਲੇਸ਼ ਪਾ ਦੇਣ ਲੱਗੇ ਹੋ ਤੁਸੀਂ। ਸਾਡੀ ਚੰਗੀ ਭਲੀ ਜ਼ਿੰਦਗੀ ਆ, ਅਸੀਂ ਤੇ ਗਰੀਬੀ 'ਚ ਨਹੀਂ ਕਦੀ ਲੜੇ, ਅੱਜ ਤੇ ਫੇਰ ਮਹਾਰਾਜ ਨੇ ਸਾਡੇ ਵਧੀਆ ਦਿਨ ਲੈ ਆਂਦੇ ਆ।
ਇੱਥੇ ਤੇ ਜਿਸ ਦਿਨ ਦਾ ਵਿਆਹ ਹੋਇਆ ਉਸ ਦਿਨ ਇਸ ਇਸ ਘਰ 'ਚ ਇਸ ਘਰ 'ਚ ਕਦੀ ਕਲੇਸ਼ ਨਹੀਂ ਸੀ ਹੋਇਆ, ਹੁਣ ਕਲੇਸ਼ ਹੀ ਕਲੇਸ਼ ਹੈ ਇਸ ਘਰ 'ਚ।
ਇਹੋ ਤੇ ਮੈਂ ਸਮਝਾਉਣਾ ਚਾਹੁੰਦੀ ਆ ਸੇਵਕ ਨੂੰ, ਵੇਖ ਸੇਵਕ, ਤੇਰੀ ਲਾਈਫ ਆ, ਮੈਂ ਸਿਰਫ ਤੈਨੂੰ ਸਮਝਾ ਸਕਦੀ ਆ। ਕੁੜੀ 'ਚ ਕੋਈ ਕਮੀ ਨਹੀਂ ਹੈਗੀ, ਪੜ੍ਹੀ ਲਿਖੀ ਆ, ਅੱਜ ਕੱਲ ਦੇ ਜ਼ਮਾਨੇ ਦੀ ਆ, ਤੇ ਨਾ ਕੋਈ ਇੱਧਰ ਕਮੀ ਆ। ਜੇ ਤੂੰ ਵਿਆਹ ਕਰਾਇਆ ਆ ਤੇ ਸਿਮਰਤ ਦੇ ਕਹਿਣ ਤੇ ਕਿਉਂ ਨਹੀਂ ਚੱਲ ਸਕਦਾ ਤੂੰ? ਮੁੰਡਿਆਂ ਦੇ ਜਦੋਂ ਵਿਆਹ ਹੋ ਜਾਂਦੇ ਆ ਨਾ, ਉਹ ਆਪਣੀਆਂ ਜਨਾਨੀਆਂ ਦੇ ਕਹਿਣ ਤੇ ਚੱਲਣ ਲੱਗ ਪੈਂਦੇ ਨੇ, ਫੇਰ ਹੀ ਸੁਖੀ ਪਰਿਵਾਰ ਹੁੰਦਾ ਵਾ। ਜੇ ਉਹ ਥੋੜਾ ਬਹੁਤਾ ਬੋਲਦੀ ਆ ਨਾ, ਉਹਨੂੰ ਵੀ ਮੈਂ ਸਮਝਾਉਂਗੀ, ਤੂੰ ਰੱਖਣ ਵਾਲੀ ਗੱਲ ਕਰ, ਆਪਣਾ ਘਰ ਵਸਾਉਣ ਵਾਲੀ ਗੱਲ ਕਰ।
ਤੁਸੀਂ ਆਪਣੀ ਸ਼ੰਮੀ, ਤੁਸੀਂ ਆਪਣੀ ਭਰਜਾਈ ਕੋਲੋਂ ਪੁੱਛੋ, ਉਹਨੇ ਤੈਨੂੰ ਬੋਲਦੇ ਵੇਖਿਆ ਨਾ? ਉਹਨੇ ਤੇ ਬੋਲਦੇ ਵੇਖਿਆ। ਆਪਣੀ ਮੰਮੀ ਕੋਲੋਂ ਪੁੱਛੋ, ਤੁਹਾਡੀ ਮੰਮੀ ਨੇ ਇਹਨੂੰ ਬੋਲਦੇ ਵੇਖਿਆ ਨਾ? ਉਹਨਾਂ ਨੇ ਵੀ ਇਹਨੂੰ ਸਮਝਾਇਆ ਕਿ ਤੂੰ ਬਹੁਤ ਬੋਲਦੀ ਏ, ਇੰਨਾ ਨਾ ਬੋਲਿਆ ਕਰ।
ਮਾਸੀ ਜੀ, ਮੰਮੀ ਤੇ ਭਾਬੀ ਦੀ ਗੱਲ ਹੋ ਰਿਹਾ। ਦੋ ਵਾਰੀ ਕੁੜੀ ਉੱਥੇ ਗਈ ਆ ਤੇ ਦੋਵੇਂ ਵਾਰੀ ਉਹਨਾਂ ਨੇ ਬੋਰੀ ਬਿਸਤਰਾ ਚੁੱਕ ਕੇ ਤੇ ਫੇਰ ਇੱਧਰ ਭੇਜਤੀ ਆ। ਹੁਣ ਕੁੜੀ ਨੇ ਕੀਤਾ ਸਾਨੂੰ ਫੋਨ ਦੁਖੀ ਹੋ ਕੇ ਕਿ ਦੀਦੀ ਤੁਸੀਂ ਆਣ ਕੇ ਇੱਥੇ ਗੱਲ ਕਰੋ। ਵੇਖ, ਆਪਾਂ ਹੁਣ ਤੈਨੂੰ ਸਿੱਧਾ ਫੇਸ ਟੂ ਫੇਸ ਪੁੱਛਣ ਦੇ ਆ ਕਿ ਤੂੰ ਕੀ ਚਾਹੁੰਦਾ ਵਾ, ਕੁੜੀ ਨੂੰ ਰੱਖਣਾ ਕਿ ਨਹੀਂ ਰੱਖਣਾ। ਰਹੀ ਗੱਲ ਮਾਫੀ ਦੀ, ਜਦੋਂ ਸਾਡਾ ਕੋਈ ਕਸੂਰ ਨਹੀਂ ਆ, ਅਸੀਂ ਮਾਫੀ ਨਹੀਂ ਮੰਗਣੀ। ਤੇਰਾ ਘਰ ਵਸਾਉਣ ਲਈ ਅਸੀਂ ਮਾਫੀ ਮੰਗਣ ਲੱਗੇ ਸੀ, ਪਰ ਤੇਰੀ ਗਲਤੀ ਕਰਕੇ ਹੁਣ ਆਪਾਂ ਮਾਫੀ ਨਹੀਂ ਮੰਗਣੀ।
ਤੁਸੀਂ ਮੇਰੇ ਘਰ ਆ ਕੇ ਤੇ ਮੈਨੂੰ ਸਮਝਾਉਂਦੇ ਜੇ ਵੀ ਏਦਾਂ ਕਰਨਾ ਐ ਕਰ ਓਦਾਂ ਕਰ। ਰਹੀ ਗੱਲ ਇਹਨੂੰ ਰੱਖਣ ਦੀ, ਤੁਸੀਂ ਮਾਫੀ ਮੰਗ ਲਓ, ਇਹ ਜੋ ਕਹੂਗੀ ਮੈਂ ਓਦਾਂ ਕਰੂੰਗਾ।
ਨਾ
ਲੈ ਕੇ ਜਾਣੀ ਆ ਤੇ ਲੈ ਜਾਓ।
ਨਾ ਤੇ ਉਹਨਾਂ ਨੇ ਮਾਫੀ ਮੰਗਣੀ ਹੈ। ਠੀਕ ਆ ਉਹ ਮਾਫੀ ਮੰਗਣ ਨਹੀਂ ਇੱਥੇ ਆਏ।
ਗਗਨ ਸ਼ਮੀ ਜੇ ਇੰਨੀ ਕੁ ਗੱਲ ਕਰਨ ਨਾਲ ਗੱਲ ਦਾ ਹੱਲ ਨਿਕਲਦਾ ਪਿਆ ਹੈ, ਤੇ ਮੈਨੂੰ ਨਹੀਂ ਲੱਗਦਾ ਸੌਦਾ ਮਹਿੰਗਾ ਜੇ। ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ ਹੁੰਦੀ। ਕੋਈ ਮਾਫੀ ਮੰਗਣਾ ਤੁਸੀਂ ਵੱਡੇ ਨੇ ਜੇ ਉਹਨੇ ਜਿੱਦ ਫੜ ਹੀ ਲਈ ਏ ਤੇ ਜਿੱਦ ਪੂਰੀ ਕਰ ਦਿਓ।
ਮਾਸੀ ਜੀ ਜਿੰਨਾ ਤੁਸੀਂ ਇਹਨਾਂ ਨੂੰ ਸਮਝਾਉਂਦੇ ਜੇ ਨਾ ਓਨਾ ਹੀ ਕਿਤੇ ਉਹਨੂੰ ਸਮਝਾਇਆ ਹੋਵੇ ਨਾ ਉਹਦੀ ਈਗੋ ਵੀ ਇੱਕ ਪਾਸੇ ਰਹਿ ਜਾਏ ਤੇ ਉਹਦਾ ਘਰ ਵੀ ਬਚਿਆ ਰਵੇ।
ਉਹ ਕਿਹੜਾ ਉਹ ਕਿਹੜਾ ਕੋਈ ਚੰਗ ਮਾੜੇ ਕੰਮਾਂ ਤੋਂ ਡੱਕਦੀ ਆ ਜਾਂ ਉਹ ਕਿਹੜਾ ਕਹਿੰਦੀ ਤੂੰ ਨਸ਼ੇ ਕਰਕੇ ਆ
ਤੂੰ ਮੇਰੀ ਗੱਲ ਸੁਣ।
ਤੂੰ ਕਿਹੜਾ ਨਸ਼ੇ ਕਰਦਾ ਹੈ?
ਨਾ
ਨਸ਼ੇ ਨਹੀਂ ਕਰਦਾ ਸ਼ਰਾਬ ਵੀ ਨਸ਼ਿਆਂ 'ਚ ਹੀ ਹੁੰਦੀ ਆ ਇਹ ਮਾਸੀ
ਤੇ ਫਿਰ ਕੀ ਹੋ ਗਿਆ? ਸ਼ਰਾਬ ਉਹ ਕਿਹੜਾ ਹਰ ਟਾਈਮ ਸ਼ਰਾਬ ਵਿੱਚ ਟੱਲੀ ਰਹਿੰਦਾ ਤੁਸੀਂ ਤੇ ਆਹ ਗਾ ਤੁਹਾਡੇ ਖਾਨਦਾਨ ਨੇ ਵਾਹ ਗੱਲ ਫੜ ਲਈ ਏ। ਤੁਸੀਂ ਚੰਗੇ ਭਲੇ ਮੁੰਡੇ ਨੂੰ ਸ਼ਰਾਬੀ ਬਣਾ ਛੱਡਿਆ। ਮੈਂ ਤਾਂ ਕਹਿੰਦੀ ਹਾਂ ਤੁਸੀਂ ਕਿਤੇ ਮੁੰਡਾ ਸੱਚੀ ਮੁੱਚੀ ਕਿਤੇ ਸ਼ਰਾਬੀ ਨਾ ਬਣ ਜਾਏ।
ਜਿਹੜਾ ਰੋਜ਼ ਜਿਹੜਾ ਰੋਜ਼ ਸ਼ਰਾਬ ਪੀ ਕੇ ਆਉਂਦਾ ਉਹ ਸ਼ਰਾਬੀ ਹੁੰਦਾ ਵਾ ਜਿਹੜਾ ਇੱਕ ਦਿਨ ਵੀ ਪੀਂਦਾ ਉਹ ਵੀ ਸ਼ਰਾਬੀ ਹੁੰਦਾ ਵਾ ਠੀਕ ਆ ਹੁਣ ਮਾਸੜ ਜੀ ਸ਼ਰਾਬ ਪੀਣਗੇ ਤੁਸੀਂ ਉਹਨਾਂ ਨੂੰ ਡੱਕੋਗੇ ਨਾ
ਹੈ ਅਸੀਂ ਨਹੀਂ ਰੱਖਦੇ। ਉਹ ਉਹਨਾਂ ਨੇ ਰੋਜ਼ ਇੱਕ ਪੈਗ ਲਾਣਾ ਹੁੰਦਾ ਹੈ।
ਉਹ ਫਿਰ ਤੁਹਾਡਾ ਨਾ ਉਹ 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 ਤੁਹਾਡਾ ਆਪਣਾ ਸੁਭਾਅ ਵਾ ਇਹਦਾ ਵੱਖਰਾ ਵਾ ਹਰ ਕਿਸੇ ਦਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ
ਹਾਂ। ਅੱਛਾ ਯਾਨੀ ਕਿ ਇਹ ਉਹਦੇ ਅਕੋਰਡਿੰਗ ਢਲ ਜੇ ਉਹ ਨਾ ਇਹਦੇ ਅਕੋਰਡਿੰਗ ਢਲੇ ਉਹਨੂੰ ਨਾ ਕਿਹਾ ਜੇ। ਕਹਿੰਦੇ ਨੇ ਕੁਮਾਰੀ ਆਪਣਾ ਹੀ ਭਾਂਡਾ ਸਲਾਂਦੀ ਹੈ। ਤੁਸੀਂ ਤੇ ਆਪਣੀ ਧੀ ਸਲਾਣੀ ਹੈ।
ਉਹ ਬਸ ਉਹ ਬਸ ਇੱਕੋ ਗੱਲ ਆਂਦੀ ਆ ਨਾ ਕਿ ਸ਼ਰਾਬ ਛੱਡ ਦੇ ਠੀਕ ਆ ਉਹ ਕਿਹੜਾ ਆਂਦੀ ਕਿ ਮੇਰੇ ਪੈਰਾਂ 'ਚ ਬਹਿ ਕੇ ਰੋਟੀ ਖਾ ਏਦਾਂ ਥੋੜੀ ਆਂਦੀ ਆ।
ਮਾਫੀ ਮੰਗ ਮਾਫੀ ਮੰਗ।
ਮਾਫੀ ਯਾਰ ਕਾਦੀ ਗੱਲ ਦੀ ਮੰਗੀ ਆ ਮੈਨੂੰ ਇਹ ਗੱਲ ਦੱਸ ਤੂੰ ਵੀ ਮਾਫੀ ਮੰਗ ਜੋ ਮੈਨੂੰ ਦਫ਼ਤਰੇ ਬੋਲਿਆ ਕਿੱਦਾਂ ਬੋਲਿਆ ਬੇਇੱਜ਼ਤੀ ਤੂੰ ਕੀਤੀ ਸ਼ੁਰੂਆਤ ਫਿਰ ਮੈਂ ਬੇਇੱਜ਼ਤੀ ਕੀਤੀ ਠੀਕ ਹੈ ਨਾ ਤੂੰ ਮੈਨੂੰ ਨੀਚਾ ਵਿਖਾਉਂਦਿਆ ਵਾ
ਤੂੰ ਮੇਰੀ ਬੇਇੱਜ਼ਤੀ ਕੀਤੀ ਆ।
ਸੇਵਕ
ਨੀਚੇ ਤੋਂ ਇਹ ਨੀ
ਕਿ ਤੂੰ ਕੀ ਆ ਤੇ ਫਿਰ ਮੈਂ ਤੈਨੂੰ ਵਿਖਾਇਆ ਕਿ ਫਿਰ ਮੈਂ ਕੀ ਆ
ਔਕਾਤ ਅਜੇ ਵੀ ਤੇਰੀ ਹੈ ਨਹੀਂ।
ਗਗਨ
ਸੇਵਕ ਮੇਰੀ ਗੱਲ ਸੁਣ ਲੈ ਧਿਆਨ
ਔਕਾਤ ਔਕਾਤ ਦੀਆਂ ਗੱਲਾਂ ਨਾ ਕਰ
ਗਗਨ ਆਰਾਮ ਨਾਲ ਗੱਲ ਕਰੋ।
ਨਾਲ ਨਾ ਫਾਲਤੂ ਬੋਲੀ ਤੇ ਨਾ ਇੱਥੇ ਫਾਲਤੂ ਸੁਣੀ। ਫੇਰ ਨਾ ਕਹੀਂ ਜਦੋਂ ਤੂੰ ਬੋਲੇਗਾ ਨਾ ਗਲਤ ਤੇ ਗੁੱਸਾ ਦੂਜਿਆਂ ਨੂੰ ਵੀ ਆਉਂਦਾ ਵਾ। ਉਹਨਾਂ 'ਚ ਵੀ ਦਿਲ ਦਿਮਾਗ ਹੈਗਾ ਵਾ ਉਹਨਾਂ ਨੂੰ ਵੀ ਜਵਾਬ ਦੇਣਾ ਆਉਂਦਾ ਵਾ।
ਸ਼ਮੀ ਬੈਠ ਕੇ ਗੱਲ ਕਰੋ।
ਤੁਸੀਂ ਮੇਰੇ ਘਰ ਆ ਕੇ ਤੇ ਮੈਨੂੰ ਧਮਕੀਆਂ ਦੇਣ ਡੇ ਜੇ।
ਸ਼ੰਮੀ ਬਹਿ ਬਹਿ ਕੇ ਗੱਲ ਕਰਦੀ ਬਹਿ ਜਾ ਬਹਿ ਜਾ।
ਉਹਦਾ ਬੋਰੀ ਬਿਸਤਰਾ ਉਦਾਂ ਪੈ ਗਿਆ, ਚੁੱਕੋ ਤੇ ਲੈ ਜਾਓ ਉਹਨੂੰ। ਮੈਂ ਰੱਖਣੀ ਨਹੀਂ ਏ।
ਇੱਕ
ਪਾਲੋ ਉਹਨੂੰ,
ਆਹੀ
ਇੱਕ ਵਾਰੀ
ਖਵਾਓ
ਗੱਲਾਂ ਤੋਂ ਮੈਂ ਡਰਦੀ ਸਾਂ
ਉਹ ਤਾਂ
ਰੋਟੀ ਪਾਣੀ।
ਉਹੀ ਗੱਲਾਂ ਤੁਸੀਂ ਕਰਕੇ ਆ ਗਏ ਹੋ।
ਪਾਲਾਂਗੇ ਮਹਾਰਾਜੇ ਹੁਣਾਂ ਨੂੰ ਇੰਨਾ ਕੁ ਦਿੱਤਾ ਵਾ ਉਹ ਪਾਲਾਂਗੇ ਜਿੱਦਾਂ ਮੈਂ ਆਪਣੀ ਧੀ ਪਾਲਾਂ ਦਿਆ ਨਾ ਇਹ ਵੀ ਮੇਰੀ ਧੀਆਂ ਵਰਗੀ ਇਹਨੂੰ ਵੀ ਮੈਂ ਪਾਲੂੰਗਾ ਉਹ ਨਹੀਂ ਗੱਲ ਮੈਂ ਘਰ ਵਸਾਉਣ ਆਇਆ ਇੱਥੇ ਨਾ ਕਿ ਜਾੜਨ ਆਇਆ ਵਾਂ।
ਜੇ ਤੂੰ ਘਰ ਵਸਾਉਣਾ ਹੁੰਦਾ ਨਾ ਤੇ ਤੂੰ ਮਾਫੀ ਮੰਗ ਲੈਂਦਾ ਪੁੱਤ।
ਯਾਰ ਮਾਫੀ ਕਾਦੀ ਗੱਲ ਦੀ ਮੰਗਾ ਜੇ ਮੇਰਾ ਕਸੂਰ ਹੋਵੇ ਮੇਰਾ ਕਸੂਰ ਹੋਵੇ ਤਾਂ ਤੂੰ ਤੇ ਤੂੰ ਪਹਿਲਾਂ ਗੱਲ ਤੂੰ ਫੜੀ ਸੀ ਕਿ ਮੈਂ ਤੈਨੂੰ ਬੋਲਿਆ ਠੀਕ ਆ ਤੈਨੂੰ ਮੈਂ ਤਾਂ ਬੋਲਿਆ ਹਾਂ ਕਿ ਤੂੰ ਮੇਰੀ ਜਨਾਨੀ ਨੂੰ ਕਿਹਾ ਸੀ ਤੂੰ ਪਿਛਲੀ ਗੱਲ ਦੀ ਗੱਲ ਲਿਆਉਂਦਿਆ ਵਾ ਠੀਕ ਆ ਉਹ ਗੱਲ ਇੱਕੋ ਬਰਾਬਰ ਦੀ ਰਹੀ ਤੂੰ ਮੇਰੀ ਕਰਤੀ ਮੈਂ ਤੇਰੀ ਕਰਤੀ
ਤੂੰ ਮੇਰੀ ਬੇਇੱਜ਼ਤੀ ਕੀਤੀ ਓ।
ਗੱਲ ਬਰਾਬਰ ਦੀ ਰਹੀ ਸੀ।
ਤੂੰ ਬਹੁਤੀਆਂ ਗੱਲਾਂ ਨਾ ਕਰ, ਇਹਨੂੰ ਲੈ ਜਾ, ਖੜਨੀ ਆ ਤੇ ਲੈ ਜਾ।
ਉਹ ਤੇ ਹੀ ਲੈ ਜਾਣੀ ਆ, ਉਹ ਨਹੀਂ ਕੋਈ ਗੱਲ।
ਰੱਖੋ।
ਸ਼ੰਮੀ, ਇਹੀ ਗੱਲ ਤੋਂ ਮੈਂ ਡਰਦੀ ਸਾਂ, ਉਹੀ ਗੱਲ ਤੁਸੀਂ ਕਰ, ਤੁਸੀਂ ਆ ਕੇ ਘਰ ਗੱਲ ਸੁਲਝਾ ਸਕਦੇ ਸੀਗੇ, ਲੇਕਿਨ ਤੁਸੀਂ ਗੱਲ ਨੂੰ ਫਿਰ ਚੁੱਕ ਦਿੱਤਾ ਜੇ।
ਮਾਸੀ ਜੀ, ਅਸੀਂ ਗੱਲ ਸਮਝਾਉਣ ਹੀ ਆਏ ਆ। ਅਸੀਂ ਕਹਿਣ ਦੇ ਆ ਕਿ ਤੁਹਾਡੀ ਉਹ ਕੁੜੀ ਆ, ਤੁਹਾਡੀ ਨੂੰਹ ਆ, ਉਹਨੂੰ
ਇਹ ਕਿਵੇਂ ਤਰੀਕਾ ਸਮਝਾਉਣ ਦਾ? ਇਸੇ ਕਿਸੇ ਨੂੰ ਸਮਝਾਇਆ ਜਾਂਦਾ
ਸਾਡੇ ਸਾਹਮਣੇ ਤੁਸੀਂ ਇੱਕ ਵਾਰੀ ਨਹੀਂ ਆਪਣੇ ਪੁੱਤ ਨੂੰ ਕਿਹਾ ਕਿ ਤੂੰ ਵੀ ਸਮਝ ਜਾ, ਤੁਸੀਂ ਤੇ ਇਹਨੂੰ ਹੀ ਕਹੀ ਜਾਂਦੇ ਜੇ।
ਰੱਖੋ। ਉਹ ਤੇ ਫਿਰ ਮਾਫੀ ਤੇ ਅੜਿਆ। ਕਾਹਦੀ ਮਾਫੀ ਮੰਗੀਏ?
ਇਹਦਾ ਦੱਸ ਕੀ ਕਸੂਰ ਆ?
ਕਿ ਉਹਨੂੰ ਮੈਂ ਕਿਹੜੀ ਡਾਂਗ ਮਾਰਤੀ ਏ?
ਇਹ ਡੰਗਾਂ ਨਾਲੋਂ ਘੱਟ ਆ? ਇੱਕੋ ਦੇ ਦੁਆਲੇ ਹੋਏ ਜੇ ਤੁਸੀਂ ਉਹਨੂੰ ਹੀ ਸਮਝਾਈ ਜਾਂਦੇ, ਉਹਨੂੰ ਹੀ ਸਮਝਾਈ ਜਾਂਦੇ।
ਕਮਾਲ, ਕਿਉਂਕਿ ਉਹਦੀ ਜ਼ਬਾਨ ਹੀ ਬੜੀ ਵਧੀਆ ਹੋਈ ਹੈ ਤੇ ਕੀ ਕਰੀਏ?
ਉਹ ਜ਼ਬਾਨ ਇਹ- ਤਾੜੀ ਆ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਹੱਥਾਂ ਨਾਲ
ਮਾਸੀ ਜੀ,
ਜ਼ਬਾਨ ਤੇ ਇਹਨਾਂ ਸਾਰਿਆਂ ਦੀ ਵੇਖ ਲਈ ਤੁਸੀਂ।
ਵੱਜਦੀ ਆ।
ਸਹੀ ਗੱਲ ਹੈ।
ਜਦੋਂ ਤਾੜੀ ਹੱਥ ਦੋਵਾਂ ਹੱਥਾਂ ਨਾਲ ਵੱਜਦੀ ਫੇਰ ਹੀ ਖੜਾਕ ਆਉਂਦਾ ਵਾ, ਇੱਕ ਹੱਥ ਨਾਲ ਵੱਜਿਆ ਨਹੀਂ ਖੜਾਕ ਆਉਂਦਾ।
ਚਲੋ ਭਰਾਵਾ, ਜਿਵੇਂ ਤੁਹਾਨੂੰ ਚੰਗਾ ਲੱਗਦਾ ਨਾ ਉਵੇਂ ਕਰ ਲਓ।
ਸੇਵਕ, ਚਾਰ ਦਿਨ ਅਜੇ ਵਿਆਹ ਨੂੰ ਨਹੀਂ ਹੋਏ ਤੇ ਦੋ ਵਾਰ ਤੂੰ ਪੇਕੇ ਭੇਜਤਾ ਸਿਮਰਤ ਨੂੰ।
ਜਦੋਂ ਇੱਕੋ ਬੰਦੇ ਨੂੰ ਕਹੀ ਜਾਣਾ ਨਾ ਕਿ ਤੇਰੀ ਜ਼ਬਾਨ ਬੜੀ, ਤੇਰੀ ਜ਼ਬਾਨ ਬੜੀ, ਤੁਸੀਂ ਆਪਣੇ ਪੁੱਤ ਨੂੰ ਤਾਂ ਕਹਿਣ ਹੀ ਨਹੀਂ ਦੇ ਤੂੰ ਰਾਤ 12 12 ਵਜੇ ਤੱਕ ਸ਼ਰਾਬ ਪੀ ਕੇ ਆਉਣਾ ਵਾ, ਤੇਰਾ ਵਿਆਹ ਆਇਆ ਵਾ, ਕੁੜੀ ਨੂੰ ਤੂੰ ਇੱਕ ਦਿਨ ਨਹੀਂ ਬਹਿ ਕੇ ਰੋਟੀ ਖਾਧੀ ਉਹਦੇ ਨਾਲ। ਇਹ ਰਿਸ਼ਤਾ ਵਿਆਹ ਭਲਾ ਕੀ ਚੀਜ਼ ਹੁੰਦੀ, ਬੜੀ ਤਗੜੀ ਚੀਜ਼ ਹੁੰਦੀ ਆ।
ਸਾਨੂੰ ਕਾਕਾ ਪਤਾ ਹੀ ਨਹੀਂ ਨਾ, ਆ ਸਾਡੀ ਇੰਨੀ ਉਮਰ ਹੋ ਗਈ ਹੈ ਨਾ, ਅਸੀਂ ਧੁੱਪੇ ਖਲੋ ਕੇ ਵਾਲ ਚਿੱਟੇ ਕਰਦੇ ਪਏ ਹਾਂ। ਸਾਨੂੰ ਤੇ ਪਤਾ ਹੀ ਨਹੀਂ ਹੈਗਾ ਕਿ ਵਿਆਹ ਲਈ ਕੀ ਜ਼ਿੰਦਗੀ ਹੁੰਦੀ ਔਰ ਕਿਵੇਂ ਘਰ ਗੁਜ਼ਾਰੇ ਹੁੰਦੇ ਨੇ ਔਰ ਕਿਵੇਂ ਗੱਲ ਕਰੀਦੀ, ਕਿਵੇਂ ਸਾਰਾ ਮਾਹੌਲ ਰੱਖੀਦੇ। ਸਾਨੂੰ ਤੇ ਆਉਂਦਾ ਹੀ ਨਹੀਂ, ਅਕਲ ਹੀ ਕੋਈ ਨਹੀਂ ਹੈਗੀ ਸਾਨੂੰ ਤੇ। ਤੈਨੂੰ ਸਿੱਖਣੀ ਪਏਗੀ, ਮੈਨੂੰ ਤੇ ਲੱਗਦਾ ਤੇਰੇ ਕੋਲ ਸਿੱਖਣੀ ਪੈਣੀ ਮੈਨੂੰ ਅਕਲ।
ਮਾਸੀ, ਅਕਲ ਦੀ ਗੱਲ ਨਹੀਂ ਹੁੰਦੀ, ਤੁਸੀਂ ਉਹਨੂੰ ਕਹਿਣ ਹੀ ਨਹੀਂ ਦੇ ਕਿ ਸ਼ਰਾਬ ਛੱਡ ਦੇ,
ਹਾਂ, ਤੈਨੂੰ ਪਤਾ ਨਹੀਂ ਕਹਿੰਦੇ, ਤੈਨੂੰ ਪੁੱਛ ਤੈਨੂੰ ਕਹੀਏ ਹੈ ਜਿਹੜਾ ਮੇਰੇ ਕਹਿੰਦੇ ਨਹੀਂ ਛੱਡਦਾ ਪਿਆ ਤੇ ਉਹਦੇ ਕਹਿੰਦੇ ਛੱਡ ਦੂਗਾ?
ਤੇ ਤੁਹਾਡੇ ਕਹਿਣ ਤੇ ਛੱਡਤੀ ਉਹਨੇ, ਛੱਡਤੀ ਤੁਹਾਡੇ ਕਹਿਣ ਤੇ।
ਤੇ ਤੁਹਾਡੇ ਕਹਿਣ ਤੇ ਛੱਡ ਦੂੰ ਮੈਂ?
ਚਲੋ ਗਗਨ, ਸ਼ਰਾਬ ਦੀ ਗੱਲ ਹੋ ਰਿਹਾ, ਦੋਵਾਂ ਜੀਆਂ ਦਾ ਮਸਲਾ ਵਾ, ਹੌਲੀ ਹੌਲੀ ਛੱਡ ਦੇਗਾ, ਉਹ ਵੀ ਛਡਾ ਸਕਦੀ ਆ ਪਿਆਰ ਨਾਲ, ਇੱਕ ਦੂਜੇ ਦੀ ਗੱਲ ਮੰਨ ਸਕਦੇ। ਅਸੀਂ ਤੇ ਇਹੋ ਹੀ ਸਮਝਾਉਣੇ ਆ ਕਿ ਆਪਣਾ ਰਿਸ਼ਤਾ ਬਚਾ ਲਓ, ਜੇ ਇੱਕ ਵਾਰ ਬਿਖਰ ਗਿਆ ਨਾ, ਇਹ ਮੁੜ ਕੇ ਹੱਥ ਨਹੀਂ ਆਉਣਾ ਤੁਹਾਡੇ।
ਆ ਆਹ ਗੱਲ ਕੋ।
ਠੀਕ ਹੈ? ਦੂਜੀ ਗੱਲ ਰਹੀ ਮਾਫੀ ਦੀ ਸੇਵਕ, ਮਾਫੀ ਨਹੀਂ ਉਹ ਮੰਗਣੀ ਨਾ ਹੁਣ ਉਹਨਾਂ ਨੇ ਤੇ ਨਾ ਹੁਣ ਮੈਂ। ਇਹ ਸਾਡੀ ਵੀ ਹੁਣ ਜੇਦੀ, ਅੱਜ ਤੱਕ ਚੂ- ਤੂੰ ਜਿੱਦਾਂ ਬਗਾਉਂਦਾ ਆਉਣ ਡਿਆ ਵਾ ਤੇ ਅੱਜ ਮੇਰੀ ਤੇ ਗਗਨ ਦੀ ਵੀ ਇਹ ਜਿੱਦ ਆ। ਅਸੀਂ ਸਿਰਫ ਇਹ ਪੁੱਛਣ ਆਏ ਆ ਕਿ ਤੂੰ ਕੁੜੀ ਨੂੰ ਹੁਣ ਰੱਖਣਾ ਆ ਕਿ ਅਸੀਂ ਨਾਲ ਲੈ ਜਾਈਏ।
ਨਾਲ ਲੈ ਜਾਓ। ਇਹ ਰਿਸ਼ਤਾ ਤੁਸੀਂ ਬਚਾਇਆ, ਇਹ ਵੇਖ ਲਿਆ ਵਾ ਕਿਦਾਂ ਦਾ ਬਚਾਉਣ ਡੇ, ਨਾਲ ਲੈ ਕੇ ਜਾਓ ਇਹਨੂੰ, ਲੈ ਜਾਓ।
ਉੱਠੋ ਗਗਨ, ਛੱਡੋ ਸਾਰਾ ਕੁਝ ਤੇ ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ। ਅੱਜ ਤੇ ਕਹਿਣ ਡਿਆ ਨਾ ਨਾਲ ਲੈ ਜਾਓ, ਕੱਲ ਨੂੰ ਜਦੋਂ ਤੇਰਾ ਘਰ ਬਰਬਾਦ ਹੋਇਆ ਨਾ, ਉੱਥੇ ਆਣ ਕੇ ਮੁੜ ਕੇ ਤੂੰ ਮਾਫੀ ਨਾ ਮੰਗੀ, ਅਸੀਂ ਕੁੜੀ ਨਹੀਂ ਉਹ ਭੇਜਣੀ।
ਮੈਂ ਇਹਨੂੰ ਲੈਣ ਕਦੀ ਨਹੀਂ ਜਾਂਦਾ।
ਸ਼ਮੀ, ਗਗਨ, ਬੈਠੋ ਦੋ ਮਿੰਟ, ਦੋ ਮਿੰਟ ਬੈਠੋ,
ਨਹੀਂ ਮਾਸੀ ਜੀ, ਬਹੁਤ ਹੋ ਗਿਆ।
ਜਾਣ ਦੋ ਮਾਸੀ ਇਹਨਾਂ ਨੂੰ, ਜਾਂਦੇ
ਮਾਸੀ, ਰਿਸ਼ਤਿਆਂ ਦੀ ਕਦਰ ਉਦੋਂ ਹੁੰਦੀ ਆ ਜਦੋਂ ਰਿਸ਼ਤੇ ਹੱਥੋਂ ਚਲੇ ਜਾਣ, ਉਦੋਂ।
ਬੈਠੋ।
ਜਾ।
ਇਹ ਠੰਡੇ ਜਿਗਰੇ ਨਾਲ ਗੱਲ ਸੁਣੋ, ਗੱਲ ਕਰੋ। ਸ਼ਮੀ, ਤੂੰ ਸਿਆਣੀ ਬਿਆਣੀ ਏ, ਸੋਚ ਸਮਝ ਕੇ ਫੈਸਲਾ ਲੈ। ਇਹ ਬੱਚਿਆਂ ਦੀ ਨਿਆਣੀ ਗੱਲ ਨਾ ਕਰ।
ਇਹ ਬੱਚਿਆਂ ਲਈ ਉਹ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ। ਸਿਆਣੇ ਹੋ, ਸਿਆ ਵੱਡੇ ਬਣ ਕੇ ਆਏ ਹੋ ਨਾ, ਤੇ ਵੱਡਿਆਂ ਵਾਲਿਆ ਉਹਦਾ ਨਿਭਾ ਕੇ ਜਾਓ।
ਮਾਸੀ ਜੀ, ਦੋ ਵਾਰ ਕੁੜੀ ਆਪਣੇ ਪੇਕੇ ਜਾ ਕੇ ਬਹਿ ਗਈ ਹੈ। ਇਹ ਲੈਣ ਨਹੀਂ ਗਿਆ, ਇੱਕ ਵਾਰੀ ਨਹੀਂ ਉਹਨੂੰ ਲੈਣ ਗਿਆ। ਹੁਣ ਫੇਰ ਸ਼ਦਾਈਆਂ ਵਾਂਗੂ ਖੁਦ ਘਰ ਆ ਗਈ ਆ, ਕਿਉਂਕਿ ਉੱਥੇ ਮੰਮੀ ਭਾਬੀ ਨੇ ਲੱਤ ਨਹੀਂ ਲਾਈ। ਆਪਣੇ ਉਹਦੇ ਪਰਿਵਾਰ ਨੇ ਹੀ ਉਹਨੂੰ ਕਿਹਾ ਕਿ ਉੱਥੇ ਚੱਲ, ਉਹ ਤੇਰਾ ਘਰ ਆ। ਤੇ ਤੂੰ ਫੇਰ ਕਹਿਣ ਡਿਆ ਆ ਕਿ ਇੱਥੋਂ ਚੱਲ ਜਾ, ਤੇਰੇ ਵਾਸਤੇ ਇੱਥੇ ਜਗ੍ਹਾ ਨਹੀਂ ਹੈਗੀ, ਇਹ ਸੇਵਕ ਹੋਣਾ ਦਾ ਘਰ ਆ। ਤੇ ਉਹਨੇ ਕਰਨਾ ਕੀ ਇੱਥੇ?
ਤੁਸੀਂ ਬਹੁਤਾ ਰੋਲਾ ਨਾ ਪਾਓ, ਉਹਨੂੰ ਲੈ ਕੇ ਇੱਥੋਂ ਤਿੱਤਰ ਹੋ ਜਾਓ, ਨਿਕਲੋ।
ਹੁਣ ਮੇਰੀ ਗੱਲ ਸੁਣ ਲਾ, ਇਹ ਰਿਸ਼ਤਾ ਤੂੰ ਤੋੜਨ ਦਿਆ, ਸਿਮਰਤ ਨਹੀਂ ਤੋੜਨ ਦੀ। ਲੱਗੀ ਸਮਝ? ਹੁਣ ਇਹ ਰਿਸ਼ਤਾ ਕਦੀ ਨਹੀਂ ਜੁੜਨਾ। ਮੈਂ ਇਹਨੂੰ ਲੈ ਚੱਲਿਆ ਵਾਂ। ਵਾਧੂ ਕਣਕ ਦਿੱਤੀ ਮਹਾਰਾਜ ਨੇ, ਖਾਲੂਗੀ। ਜਿੱਥੇ ਮੇਰੀ ਜਨਾਨੀ ਪਾਊਗੀ, ਇਹ ਵੀ ਪਾਲੂਗੀ। ਡਿਵੋਰਸ ਪੇਪਰ ਤਿਆਰ ਰੱਖੀ, ਹੁਣ ਕੋਰਟ 'ਚ ਹੀ ਮਿਲਾਂਗੇ ਤਲਾਕ ਵੇਲੇ, ਠੀਕ ਆ? ਤੈਨੂੰ ਵੀ ਲੱਗੂਗਾ ਪਤਾ ਕਿ ਕਿਹੜੇ ਭਾਅ ਪੈਂਦੀ ਆ।
ਤੁਸੀਂ ਘਰੇ ਪਹੁੰਚੋ, ਡਿਵੋਰਸ ਪੇਪਰ ਤੁਹਾਡੇ ਪਿੱਛੇ ਹੀ ਆ ਗਏ ਲੈ।
ਕੋਈ ਗੱਲ ਹੀ ਨਹੀਂ
ਕੋਈ ਗੱਲ ਨਹੀਂ ਸੇਵਕ, ਜੇ ਤੈਨੂੰ ਰਿਸ਼ਤਿਆਂ ਦੀ ਕਦਰ ਨਹੀਂ ਆ ਨਾ, ਤੇ ਮੇਰੀ ਭੈਣ ਕਿਸੇ ਪਾਸਿਓਂ ਰਹੀ ਨਹੀਂ ਆ, ਪੜ੍ਹੀ ਲਿਖੀ ਆ, ਅੱਜ ਕੱਲ ਦੇ ਜ਼ਮਾਨੇ ਦੀ ਕੁੜੀ ਆ। ਜੇ ਤੈਨੂੰ ਰਿਸ਼ਤਾ ਹੋ ਜਾਊਗਾ ਨਾ, ਤੇ ਉਹਨੂੰ ਵੀ ਸੌ ਰਿਸ਼ਤਾ ਆ।
ਇਹੋ ਜਿਹਾ ਰਿਸ਼ਤਾ ਕਰਾਉਂਗਾ ਨਾ, ਇੱਕ ਦੁੱਖ ਨਹੀਂ ਆਊਗਾ ਉਹਨੂੰ।
ਕੋਈ ਕਮੀ ਨਹੀਂ ਹੈਗੀ ਉਹਦੇ 'ਚ।
ਦੁੱਖ ਨੂੰ ਤਰਸੂਗੀ ਕਿ ਮੈਨੂੰ ਦੁੱਖ ਨਹੀਂ ਆਉਂਦਾ।
ਤੈਨੂੰ ਸਿਰਫ
ਬਹੁਤ
ਖੁਸ਼ੀਆਂ ਇੰਨੀਆਂ ਆਉਣਗੀਆਂ, ਠੀਕ ਆ?
ਪੈਸਿਆਂ ਦਾ ਹੰਕਾਰ ਆ।
ਇੱਕ ਦਿਨ ਨਹੀਂ ਉਹ ਇੱਥੇ ਖੁਸ਼ ਰਹੀ, ਇੱਕ ਦਿਨ ਵੀ ਰਹੀ ਮਾਸੀ ਖੁਸ਼? ਤੁਸੀਂ ਆਪਣੇ ਮੂੰਹ ਕਦੋ
ਤੁਸੀਂ ਗੱਲਾਂ ਮੈਨੂੰ ਤੇ ਸਮਝ ਨਹੀਂ ਆਉਂਦੀ ਬਈ, ਤੁਸੀਂ ਆਪੇ ਹੀ ਸਾਰੇ ਫੈਸਲੇ ਕਰੀ ਜਾਂਦੇ ਜੇ। ਆਪ ਤੁਸੀਂ ਸ਼ੰਮੀ ਆਪਣੀ ਮੰਮੀ ਨਾਲ ਸਲਾਹ ਕੀਤੀ ਜੇ?
ਜਿੰਨੇ ਰਿਸ਼ਤਾ ਮਾਸੀ ਬਚਾਉਣਾ ਹੋਵੇ ਨਾ, ਉਹ ਇੱਕ ਗੱਲ ਤੇ ਨਹੀਂ ਅੜਦਾ।
ਮਾਸੀ ਜੀ।
ਤੁਸੀਂ ਇੱਕੋ ਗੱਲ ਤੇ ਅੜੇ ਜੇ।
ਕਾਕਾ ਹੌਲੀ ਬੋਲ ਮੇਰੇ ਅੱਗੇ।
ਮੈਂ ਮਾਸੀ ਜੀ ਹੌਲੀ ਬੋਲਣ ਆ, ਮੈਂ ਤੁਹਾਡੀ ਬਹੁਤ ਇੱਜ਼ਤ ਕਰਦਾ। ਤੁਹਾਡੇ 'ਚ ਤੇ ਮੇਰੀ ਮਾਂ 'ਚ ਕੋਈ ਫਰਕ ਨਹੀਂ, ਤੁਸੀਂ ਮੇਰੇ ਮਾਮਾ ਵਰਗੇ ਹੋ। ਪਰ ਗੱਲ ਪਰ ਗੱਲ
ਮੈਂ ਵੀ ਤਾਂ ਹੀ ਕਹਿੰਦੀ ਪਈ ਆ ਨਾ, ਸਮਝੋ ਗੱਲ ਨੂੰ, ਮਾਹੌਲ ਨੂੰ ਸਮਝੋ ਪੁੱਤਰ ਜੀ।
ਮਾਸੀ ਜੀ ਸਮਝਾਉਣ ਨੂੰ ਸਾਨੂੰ ਨਹੀਂ ਫਾਇਦਾ, ਇਹਨੂੰ ਸਮਝਾਓ ਕਿ ਕੁੜੀ ਰੱਖੇ, ਉਹਨੂੰ ਵਸਾਵੇ। ਜੇ ਵਿਆਹ ਕੇ ਲਿਆਂਦੀ ਆ ਤੇ ਵਿਆਹ ਕੋਈ ਗੁੱਡੇ ਗੁੱਡੀ ਦਾ ਖੇਡ ਥੋੜੀ ਆ ਕਿ ਵਿਆਹ ਤਾਂ ਤੇ ਤੋੜਤਾ।
ਮਾਸੀ ਇੱਕ ਮਿੰਟ ਗਗਨ, ਇੱਕ ਮਿੰਟ। ਮਾਸੀ ਜੀ, ਤੁਹਾਡੇ ਸਾਹਮਣੇ ਤੇ ਉਹ ਕਹਿਣ ਡਿਆ ਕਿ ਮੈਂ ਇਹਨੂੰ ਨਹੀਂ ਰੱਖ ਸਕਦਾ। ਰਹੀ ਗੱਲ ਮਾਫੀ ਦੀ, ਇੱਕ ਮਿੰਟ।
ਮੌਕਾ ਦਿਓ, ਮੌਕਾ ਦਿਓ ਇੱਕ ਦੂਜੇ ਨੂੰ, ਟਾਈਮ ਦਿਓ।
ਕਾਹਦਾ ਮੌਕਾ? ਤਿੰਨ ਵਾਰੀ ਤਾਂ ਕੁੜੀ ਸਾਡੀ ਚਲ ਗਈ ਆ, ਚੌਥੀ ਵਾਰੀ ਉਹ ਅੱਜ ਜਾਂਦਾ ਲੈ ਜਾਓ। ਤੇ ਕਿੱਥੇ ਕੀ ਮੌਕਾ ਦੇ ਦਈਏ ਜਦੋਂ ਮੁੰਡਾ ਆਮੋ ਸਾਹਮਣੇ ਕਹਿਣ ਡਿਆ।
20 ਵਾਰੀ ਤਾਂ ਮੈਂ ਪੁੱਛ ਲਿਆ, ਸੋਚ ਲਾ, ਸੋਚ ਲਾ, ਸੋਚ ਲਾ, ਉਹ ਕਹਿੰਦਾ ਮੈਂ ਰੱਖਣੀ ਨਹੀਂ, ਮੈਂ ਰੱਖਣੀ ਨਹੀਂ। ਹੁਣ ਅਸੀਂ ਕੀ ਕਰੀਏ?
ਕਾਹਦੇ ਮੌਕੇ ਭਾਲਦੇ ਜੇ?
ਕੋਈ ਤੁਸੀਂ ਤੁਸੀਂ ਥੋੜਾ ਜਿਹਾ ਟਾਈਮ ਦੇ ਕੇ ਜਾਓ, ਕੋਈ ਗੱਲ ਨਹੀਂ, ਤੁਸੀਂ ਇਹ ਜਾਓ, ਉਹ ਵੀ ਸੋਚ ਲਵੇ, ਉਹ ਵੀ ਸੋਚ ਲਵੇ।
ਉਹਨੇ ਨਿਆਣੀ ਨੇ ਇੱਕ ਦਿਨ ਵੀ ਸੁੱਖ ਪਾਇਆ ਤੁਹਾਡੇ ਘਰੇ?
ਸੇਵਕ, ਇੱਕ ਵਾਰੀ ਹੋਰ ਸੋਚ ਲਓ। ਹੁਣ ਤੁਹਾਨੂੰ ਮੇਰੀ ਕਦਰ ਨਹੀਂ ਨਾ ਹੈਗੀ। ਕੋਈ ਟਾਈਮ ਜ਼ਰੂਰ ਇਦਾਂ ਦਾ ਆਊਗਾ ਤੁਸੀਂ ਇਕੱਲੇ ਬਹਿ ਕੇ ਰਹੋਗੇ, ਪਰ ਉਸ ਵਕਤ ਮੈਂ ਤੁਹਾਡੇ ਕੋਲ ਨਹੀਂ ਹੋਣਾ।
ਮੈਂ ਨਹੀਂ ਰੋਂਦਾ, ਪਰ ਇੱਕ ਗੱਲ ਹੁਣ ਤੂੰ ਯਾਦ ਰੱਖੀ, ਤੇਰਾ ਰਿਸ਼ਤਾ ਤੜਾਉਣ ਵਾਲੇ ਇਹ ਦੋਨੋਂ ਹੀ।
ਉਹ ਕਿਉਂ ਤੜਾਉਣਗੇ? ਤੁਹਾਡੀ ਆਪ ਦੀ ਨੀਤ ਨਹੀਂ ਹੈਗੀ ਰਿਸ਼ਤਾ ਬਚਾਉਣ ਦੀ ਉਹਨਾਂ ਦੇ ਨਾ ਤੁਸੀਂ ਨਾਮ ਲਿਆ ਕਰੋ, ਹਰ ਗੱਲ ਤੁਸੀਂ ਉਹਨਾਂ ਤੇ ਲਾ ਦਿੰਦੇ ਜੇ।
ਇਹਨਾਂ
ਆਪਣੇ ਅੰਦਰ ਝਾਕ ਕੇ ਵੇਖੋ ਤੁਹਾਡੇ 'ਚ ਕੀ ਕਮੀਆਂ ਵਾ।
ਤੁਸੀਂ ਨਾ ਚੁੱਪ ਕਰ ਜਾਓ ਤੇ ਚੁੱਪ ਕਰਕੇ ਇੱਥੋਂ ਨਿਕਲ ਜਾਓ।
ਦਫਾ ਹੋ ਜਾਓ ਮੇਰੇ ਘਰ ਚੋਂ ਦਿਖਣੇ ਨਹੀਂ ਚਾਹੀਦੇ।
ਮੈਂ ਇੱਕ ਵਾਰੀ ਫੇਰ ਮੌਕਾ ਦੇਣ ਦਿਆਂ ਈ
ਸੇਵਕ
ਚੁੱਪ ਕਰ ਜਾ, ਨਿਕਲ ਜਾ ਚੱਲ।
ਮੈਂ ਇੱਕ ਵਾਰੀ ਫੇਰ ਮੌਕਾ ਦੇਣਾ ਤੈਨੂੰ ਕਿ ਜੇ ਰੱਖਣੀ ਆ ਤਾਂ ਰੱਖ ਲਾ ਬਾਅਦ ਚੋਂ ਇਹ ਮੌਕਾ ਤੇਰੇ ਹੱਥੋਂ ਗਿਆ ਆਉਣਾ ਨਹੀਂ ਹੱਥ ਮੈਂ ਤੈਨੂੰ ਇੰਨੀ ਗੱਲ ਦੱਸ ਦਿੰਨਾ ਈ।
ਚੱਲ ਚੱਲ। ਮੈਂ ਤੇਰੇ ਨਾਲ ਜਿੱਦਬਾਜ਼ੀ ਨਹੀਂ ਕਰਨੀ ਨਿਕਲ ਜਾ ਚੱਲ।
ਠੀਕ ਆ ਚੱਲ ਸ਼ੰਮੀ
ਗਗਨ ਬਸ ਕਰੋ।
ਲੈ ਜਾ ਇਹਨੂੰ ਚੱਲ ਤੇਰਾ ਬੈਗ।
ਇੰਨੀ ਵਾਰ ਤਾਂ ਤੇਰੇ ਸਾਹਮਣੇ ਪੁੱਛ ਲਿਆ ਕਿ ਤੂੰ ਰੱਖਣੀ ਆ ਕਿ ਨਹੀਂ ਰੱਖਣੀ ਉਹਦੇ ਮੂੰਹ ਚੋਂ ਇੱਕੋ ਗੱਲ ਨਿਕਲਦੀ ਮੈਂ ਰੱਖਣੀ ਨਹੀਂ ਮੈਂ ਰੱਖਣੀ ਨਹੀਂ ਹੋਰ ਦੱਸ ਇੱਥੇ ਧੱਕੇ ਨਾ ਸੁੱਟ ਦਈਏ
ਸਿਮਰਤ ਠੰਡੇ ਦਿਮਾਗ ਨਾਲ ਸੋਚ ਲੈ। ਮੈਂ ਤੈਨੂੰ ਅੱਗੇ ਵੀ ਗਈ ਸੈਂ ਤੈਨੂੰ ਮੈਂ ਇਹੀ ਗੱਲ ਕਹੀ ਸੀ ਤੈਨੂੰ ਮੈਂ ਹੁਣ ਵੀ ਕਹਿੰਦੀ ਪਈ ਆ ਇਸ ਰਿਸ਼ਤੇ ਨੂੰ ਥੋੜਾ ਟਾਈਮ ਦੇ ਟਾਈਮ ਦੇ।
ਦੱਸ ਸਿਮਰਤ ਸਾਡੇ ਨਾਲ ਜਾਣਾ ਹੈ ਕਿ ਇੱਥੇ ਰਹਿਣਾ ਹੈ ਪਰ ਉਹ ਤੈਨੂੰ ਰੱਖਣ ਨੂੰ ਤਿਆਰ ਨਹੀਂ ਹੈ।
ਦੱਸ ਸਿਮਰਤ ਜਿਵੇਂ ਤੂੰ ਕਹੂੰਗੀ ਨਾ ਉਵੇਂ ਹੀ ਕਰਾਂਗੇ
ਬਾਕੀ ਰਹੀ ਗੱਲ ਸੇਵਕ ਸਾਡੇ ਤੇ ਇਲਜ਼ਾਮ ਲਾਉਣ ਦੀ ਅਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਰਿਸ਼ਤਾ ਟੁੱਟੇ ਪਰ ਤੂੰ ਨਿਭਾਉਣਾ ਨਹੀਂ ਚਾਹੁੰਦਾ। ਤੇਰੀਆਂ ਅੱਖਾਂ ਅੱਗੇ ਨਾ ਆ ਨੋਟਾਂ ਦੀ ਪਰਤ ਆ ਗਈ ਹੈ ਤੂੰ ਰਿਸ਼ਤਿਆਂ ਨੂੰ ਸਮਝਦਾ ਹੀ ਨਹੀਂ ਪਿਆ। ਮਾਸੀ ਜੀ ਤੁਸੀਂ ਬਸ ਸੇਵਕ ਨੂੰ ਲਾਡਾ ਲਾਡਾ 'ਚ ਇੰਨਾ ਕੁ ਵਿਗਾੜਿਆ ਆ ਨਾ ਖੁੱਲਾ ਪੈਸਾ ਦੇ ਕੇ ਉਹਨੂੰ ਇਹ ਤੇ ਸਿਖਾਇਆ ਹੀ ਨਹੀਂ ਕਿ ਰਿਸ਼ਤੇ ਨਿਭਾਈ ਦੇ ਕਿੱਦਾਂ ਆ ਭਾਵੇਂ ਤੁਹਾਨੂੰ ਗੁੱਸਾ ਹੀ ਲੱਗੇ।
ਤੁਹਾਨੂੰ ਤੁਹਾਨੂੰ ਵਹਿਮ ਜੇ ਇਸ ਗੱਲ ਦਾ ਤੁਹਾਨੂੰ ਵਹਿਮ ਤੁਹਾਡੇ ਦਿਲ 'ਚ ਬਹਿ ਗਿਆ ਹੁਣ ਕਿਵੇਂ ਕੱਢੀਏ?
ਮਾਸੀ ਚੁੱਪ ਕਰ ਜਾ ਇਹਨਾਂ ਨੂੰ
ਚੱਲ ਸਿਮਰਤ।
ਚੱਲ ਸਿਮਰਤ ਚੱਲ ਆ।
ਜਾਣ ਦੇ। ਚਲੋ।
ਦੀਦੀ।